ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰੇ ਪਿੱਛੇ ਤੁਸੀਂ ਪਨੀਰੀ ਦੇਖ ਰਹੇ ਹੋ, ਚੌਦਾਂ ਝੋਨੇ ਦੀ ਪਨੀਰੀ ਆ ਤੇ ਪਨੀਰੀ ਇਹ ਵੀ ਚੌਦਾਂ ਝੋਨੇ ਦੀ ਆ। ਤੇ ਇਹਦੀ ਬਿਜਾਈ ਵੀ ਆਪਾਂ ਸੇਮ ਡੇ ਕੀਤੀ ਸੀਗੀ। ਤੇ ਜਦੋਂ ਬਿਜਾਈ ਟਾਈਮ ਇਹਦੇ ਥੱਲੇ ਵੀ ਆਪਾਂ ਨੂੰ ਡਾਇਆ ਥੋੜਾ ਥੋੜਾ ਪਾਇਆ ਸੀਗਾ ਤੇ ਉਧਰ ਵੀ ਪਾਣੀ ਪਈ ਸੀਗੀ, ਕਿਉਂਕਿ ਉਹ ਪਨੀਰੀ ਹੈਗੀ ਆਪਣੇ ਤਾਇਆ ਜੀ ਦੀ ਤੇ ਇਹ ਪਨੀਰੀ ਹੈਗੀ ਆ ਆਪਣੀ। ਤਾਂ ਮੈਂ ਗੱਲ ਕਰਦਾ ਵੀ ਇਹਦੇ ਨੀਚੇ ਵੀ ਡਾਇਆ ਪਾਇਆ ਆ ਤੇ ਡਾਇਆ ਉਹਦੇ ਨੀਚੇ ਵੀ ਪਾਇਆ ਆ। ਤਾਂ ਉਸ ਤੋਂ ਬਾਅਦ ਇਹਦੇ ਥੱਲੇ ਥੋੜੇ ਥੋੜੇ ਫਾਦਰ ਸਾਹਿਬ ਹੋਣੇ ਯੂਰੀਆ ਪਾਈ ਸੀਗੀ, ਪਰ ਤਾਏ ਉਹਨਾਂ ਨੇ ਵੀ ਯੂਰੀਆ ਪਾਈ ਸੀ। ਤਾਂ ਰਿਪੀਟ ਉਹਨਾਂ ਨੇ ਕਾਫੀ ਖਾਦਾਂ ਕਰਤੀਆਂ ਯੂਰੀਆ ਦੀਆਂ ਤੇ ਆਪਣੀ ਇੱਧਰ ਦੋ ਖਾਦਾਂ ਕੀਤੀਆਂ ਯੂਰੀਆ ਦੀਆਂ। ਇਸ ਤੋਂ ਇਲਾਵਾ ਆਪਾਂ ਇਹਦੇ ਉੱਪਰ ਸੀ ਐਨ ਜੀ ਪਲੱਸ ਤੇ ਕਰੋਪੈਨ, ਜੋ ਨੈਚੁਰਲ ਲਾਈਫ ਕੰਪਨੀ ਦੀ ਦਵਾਈ ਆ, ਉਹ ਆਪਾਂ ਇਹਦੇ ਉੱਤੇ ਦੋ ਸਪਰੇਵਾਂ ਕੀਤੀਆਂ ਆ। ਪਹਿਲੀ ਸਪਰੇਅ ਕੀਤੀ ਆ ਤੇ ਉਸ ਤੋਂ ਬਾਅਦ ਤੀਸਰੇ ਦਿਨ ਬਾਅਦ ਫਿਰ ਆਪਾਂ ਕਰੀ ਸੀਗੀ। ਤੇ ਪਨੀਰੀ ਦਾ ਰੰਗ ਤੁਹਾਡੇ ਸਾਹਮਣੇ ਹੈ। ਇਹ ਆਪਣੀ ਪਨੀਰੀ ਆ ਤੇ ਇਹ ਪਨੀਰੀ ਹੈਗੀ ਆ ਤਾਇਆ ਜੀ ਦੀ। ਤਾਂ ਕਲੀਅਰ ਤੁਹਾਡੇ ਸਾਹਮਣੇ ਆ ਆਪਣੀ ਪਨੀਰੀ ਦਾ ਰੰਗ ਤੇ ਉਹਨਾਂ ਦੀ ਪਨੀਰੀ ਦਾ ਰੰਗ। ਤੇ ਮੈਂ ਇਹਦੇ ਵਿੱਚ ਬਹੁਤ ਵੱਡਾ ਜੋ ਰਿਜ਼ਲਟ ਦੇਖਿਆ ਆ ਵੀ ਸੇਮ ਦਿਨ ਪਨੀਰੀ ਬੀਜੀ ਆ, ਪਨੀਰੀ ਉਹਨਾਂ ਦੀ ਹੈਗੀ ਵੀ ਛੋਟੀ ਆ ਤੇ ਰੰਗ ਵੀ ਉਹਨਾਂ ਦਾ ਪੀਲਾ ਪੰਜਾ ਨਜ਼ਰ ਆ ਰਿਹਾ ਆ। ਤੇ ਆਪਣੀ ਇੱਧਰ ਆ ਜੋ ਬਿਲਕੁਲ ਪਨੀਰੀ ਕਾਲੀ ਆ, ਕਿਤੋਂ ਵੀ ਕੋਈ ਇਹਦਾ ਪੀਲਾਪਨ ਨਹੀਂ ਹੈਗਾ। ਜਦੋਂ ਆਪਾਂ ਇਹਦੇ ਉੱਪਰ ਸਪਰੇਆਂ ਨਹੀਂ ਕੀਤੀਆਂ ਸੀ ਸੀ ਐਨ ਜੀ ਪਲੱਸ ਤੇ ਕਰੋਪੈਨ ਦੀ, ਤਾਂ ਪਨੀਰੀ ਉਸ ਤਰ੍ਹਾਂ ਸੀਗੀ, ਉਸ ਤੋਂ ਵੀ ਜ਼ਿਆਦਾ ਪੀਲੀ ਸੀ। ਪਰ ਜਦੋਂ ਦੋ ਸਪਰੇਵਾਂ ਕਰਤੀਆਂ ਇਹਦੇ ਉੱਤੇ ਤਾਂ ਪਨੀਰੀ ਆਪਣੀ ਬਹੁਤ ਹੀ ਵਧੀਆ ਹੋ ਗਈ ਆ। ਤੇ ਇਹ ਆ ਕਰੋਪੈਨ ਦੀ ਤੇ ਸੀ ਐਨ ਜੀ ਪਲੱਸ ਦੀ ਖਾਸੀਅਤ ਜੋ ਨੈਚੁਰਲ ਲਾਈਫ ਕੰਪਨੀ ਇਹਨਾਂ ਦੀ ਮਾਰਕੀਟ ਕਰਦੀ ਆ। ਰਿਜ਼ਲਟ ਤੁਹਾਡੇ ਬਿਲਕੁਲ ਸਾਹਮਣੇ ਆ। ਤੇ ਮੈਂ ਚਾਹੁੰਦਾ ਕੋਈ ਵੀ ਜ਼ਿਮੀਂਦਾਰ ਭਰਾ ਇਹ ਦਵਾਈਆਂ ਆਪਣੇ ਖੇਤਾਂ ਦੇ ਵਿੱਚ ਵਰਤਦਾ ਆ ਜਾਂ ਵਰਤਣੀਆਂ ਚਾਹੁੰਦਾ ਆ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਆ, ਕਿਉਂਕਿ ਬਹੁਤ ਲਾਜਵਾਬ ਰਿਜ਼ਲਟ ਹੈਗੇ ਆ ਇਹਨਾਂ ਦਾ। ਇਹ ਪਨੀਰੀਆਂ ਹੋ ਗਈਆਂ ਆਪਣੇ ਦੋ ਘਰਾਂ ਦੀਆਂ, ਤਾਏ ਦੀ ਤੇ ਆਪਣੀ। ਤੇ ਨਾਲ ਮੈਂ ਇੱਧਰ ਤੁਹਾਨੂੰ ਪਿੱਛੇ ਇੱਕ ਪਨੀਰੀ ਹੋਰ ਦਿਖਾ ਦਿੰਦਾ ਆ ਤੇ ਅੰਤਰ ਤੁਸੀਂ ਖੁਦ ਹੀ ਦੇਖਣਾ ਆ।
ਉਹ ਅੱਗੇ ਵਾਲੀ ਟੋਟੀ ਦੇ ਵਿੱਚ ਉਹ ਪਨੀਰੀ ਵੀ ਆਪਣੇ ਨਾਲ ਗਵਾਂਢੀ ਆਏ ਆ, ਜਿਨ੍ਹਾਂ ਹੁਣ ਹੀ ਜ਼ਮੀਨ ਖਰੀਦੀ ਆ, ਪਹਿਲਾਂ ਉਹ ਜ਼ਮੀਨ ਦੇ ਮਾਲਕ ਕੋਈ ਹੋਰ ਸੀਗੇ, ਉਹਨਾਂ ਵੀ ਇਸੇ ਦਿਨ ਬੀਜੀ ਆ। ਪਰ ਪਨੀਰੀ ਦਾ ਕੱਦ ਤੁਸੀਂ ਉਹਨਾਂ ਦਾ ਵੀ ਦੇਖ ਸਕਦੇ ਹੋ, ਆਪਣੀ ਪਨੀਰੀ ਨਾਲੋਂ ਛੋਟਾ ਆ, ਕਿਉਂਕਿ ਇੱਕੋ ਟਾਈਮ ਇੱਕੋ ਦਿਨ 'ਚ ਪਨੀਰੀ ਆਪਾਂ ਨੇ ਬੀਜੀ ਸੀ ਤੇ ਪਾਣੀ ਵੀ ਇੱਕੋ ਟਾਈਮ 'ਚ ਲੱਗਿਆ ਸੀ ਤਿੰਨੋਂ ਖੱਤਿਆਂ ਨੂੰ, ਪਰ ਦੋਵਾਂ ਦੇ ਵਿੱਚੋਂ ਆਪਣੀ ਪਨੀਰੀ ਦਾ ਇੰਨਾ ਵੱਡਾ ਅੰਤਰ ਹੈਗਾ ਆ, ਤੁਹਾਡੇ ਸਾਹਮਣੇ ਆ। ਇਹ ਅੰਤਰ ਕਰੋਪੈਨ ਤੇ ਸੀ ਐਨ ਜੀ ਪਲੱਸ ਨਾਲ ਆਇਆ ਆ ਤੇ ਬਹੁਤ ਹੀ ਵਧੀਆ ਇਹਨਾਂ ਦੇ ਰਿਜ਼ਲਟ ਆ। ਇਹ ਆਪਾਂ ਪਨੀਰੀਆਂ ਦੇ ਉੱਪਰ ਯੂਜ਼ ਕੀਤਾ। ਇਸ ਤੋਂ ਪਹਿਲਾਂ ਵੀ ਆਪਾਂ ਕਰੋਪੈਨ ਸੀ ਐਨ ਜੀ ਪਲੱਸ ਦਵਾਈਆਂ ਦਾ ਆਪਣੀਆਂ ਫਸਲਾਂ ਦੇ ਉੱਪਰ ਯੂਜ਼ ਕਰਦੇ ਆਉਂਦੇ ਆ ਪਿਛਲੇ ਡੇਢ ਸਾਲ ਤੋਂ। ਇੱਧਰ ਪੱਠੇ ਹੈਗੇ ਆ, ਤਾਂ ਪੱਠਾਂ ਦੇ ਉੱਪਰ ਆਪਾਂ ਸਪਰੇਅ ਇੱਕ ਹੀ ਕੀਤੀ ਆ। ਪੱਠਾਂ ਦਾ ਰੰਗ ਬਹੁਤ ਕਾਲਾ ਹੋ ਗਿਆ ਆ। ਸਟਾਰਟਿੰਗ 'ਚ ਇਸ ਤੋਂ ਵੀ ਪੀਲੇ ਪੀਲੇ ਪੱਠੇ ਸੀਗੇ ਔਰ ਕੱਦ ਵੀ ਘੱਟ ਸੀਗਾ, ਤੇ ਹਫਤਾ ਪਹਿਲਾਂ ਸਪਰੇਅ ਕੀਤੀ, ਐਨ ਪੂਰੇ ਪੱਠੇ ਕੱਦ ਵੀ ਕਰ ਗਏ ਆ ਤੇ ਰੰਗ ਵੀ ਉਹਨਾਂ ਦਾ ਐਨ ਪੂਰਾ ਕਾਲਾ ਸ਼ਾਹ ਹੋ ਗਿਆ ਆ। ਤੇ ਬਹੁਤ ਵਧੀਆ ਲੱਗਿਆ ਸਾਨੂੰ ਤਾਂ ਇਹ ਦਵਾਈਆਂ ਕਰਕੇ, ਕਿਉਂਕਿ ਪਿਛਲੇ ਟਾਈਮ ਤੋਂ ਆਪਾਂ ਯੂਜ਼ ਕਰਦੇ ਆਉਂਦੇ ਆ ਤੇ ਹੁਣ ਵੀ ਕੀਤੀ ਆ ਤੇ ਕਾਫੀ ਰਿਜ਼ਲਟ ਆ। ਦਾ ਭਰਾ ਦਵਾਈ ਲੈਣੀ ਚਾਹੁੰਦਾ, ਆਪਣੇ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ।